ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਹੈਗਾ ਜੀ ਦੁਪਹਿਰ ਦਾ ਟਾਈਮ ਤੇ ਗਰਮੀ ਬਹੁਤ ਜ਼ਿਆਦਾ ਕਿਉਂਕਿ ਬੱਦਲ ਹੋਏ ਪਏ ਆ। 3:30 ਵਜੇ ਦਾ ਟਾਈਮ ਆ ਤੇ ਦਿਨ ਹੈਗਾ ਅੱਜ ਸ਼ਨੀਵਾਰ। ਆਪਾਂ ਥੋੜ੍ਹਾ ਜਿਹਾ ਉਲਝ ਜਾਂਦੇ ਹਾਂ ਤਰੀਕਾਂ 'ਚ ਤੇ ਦਿਨਾਂ 'ਚ, ਪਰ ਅੱਜ ਆਪਾਂ ਸਹੀ ਦੱਸੀ ਜਾਂਦੇ ਹਾਂ। ਤਰੀਕ ਸ਼ਾਇਦ ਤੇ ਤਰੀਕ ਹੈਗੀ ਆ ਵੀਰੇ ਅੱਜ 28। ਤੇ ਬਸ ਆਪਾਂ ਕੁਤਰਦੇ ਸੀ ਕੱਖ। ਪਿਛਲੇ vlog ਤੁਹਾਨੂੰ ਨਹੀਂ ਦਿਖਾਈ ਗਈ ਮਸ਼ੀਨ, ਤੇ ਆਪਾਂ ਹੁਣ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਪਹਿਲਾਂ ਬੇਹੇ ਕੱਖ ਪਾ ਕੇ ਹਟੇ ਸੀ। ਦੇਖੋ ਕੱਖ ਹੱਥ ਲਿਬੜੇ ਪਏ ਆਪਣੇ। ਆ ਮੇਰੀ ਕੁੜੀ, ਛੋਟੀ ਕੁੜੀ ਹਨਾ, ਇਹ ਮੇਰੀ ਕੁੜੀ ਹੈਗੀ ਆ ਪ੍ਰਭਜੋਤ ਸਿੰਘ ਸਿੱਧੂ ਹਨਾ। ਤੇ ਮੇਰੀ ਬੇਟੀ ਵੀ ਸ਼ਾਇਦ ਕੱਲ੍ਹ ਨੂੰ ਆਊ। ਮੈਨੂੰ ਉਹਦੇ ਕੱਲ੍ਹ ਨੂੰ ਆਉਣ ਦਾ ਬਹੁਤ ਜ਼ਿਆਦਾ ਚਾਅ, ਕਿਉਂਕਿ ਉਹ ਮੇਰੇ ਘਰਾਂ ਵਾਲੇ ਦਾ ਪਰਛਾਵਾਂ ਹੀ ਆ। ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਨਾ ਬਹੁਤ ਜ਼ਿਆਦਾ ਕਲੋਜ਼ ਆ ਵੀ ਆਪਣੇ ਡੈਡੀ ਦੇ, ਤੇ ਮੈਨੂੰ ਉਹਦੇ ਹੁੰਦੇ ਨਾ ਕੋਈ ਉਹਨਾਂ ਦੀ ਕਮੀ ਮਹਿਸੂਸ ਨਹੀਂ ਹੁੰਦੀ, ਕਿਉਂਕਿ ਉਹਦਾ ਨੇਚਰ ਜਮਾਂ ਹੀ ਆਪਦੇ ਡੈਡੀ ਵਰਗਾ। ਤੇ ਉਹ ਕੱਲ੍ਹ ਨੂੰ ਆਊਗੀ 29 ਤਰੀਕ ਨੂੰ। ਦੇਖੋ ਪਸੀਨਾ। ਤੇ ਆਪਾਂ ਹੁਣ ਕੁਤਰਦੇ ਹਾਂ ਕੱਖ। ਤੇ ਇੱਕ ਕਮੈਂਟ ਆਇਆ ਸੀਗਾ ਵੀ ਬੱਚਾ ਕਿੱਥੇ ਆ ਭਾਈ, ਬੱਚਾ ਕਿੱਧਰ ਗਿਆ? ਵੀਰੇ ਬੱਚਾ ਨਾ ਹਨਾ ਚੰਗੇ ਭਲੇ ਵਧੀਆ ਕੱਖ ਖਾਈ ਗਿਆ, ਤੇ ਉਹਨੂੰ ਨਾ ਪਤਾ ਹੀ ਨਹੀਂ ਲੱਤਾਂ ਤੋਂ ਕੀ ਹੋ ਗਿਆ ਸੀ। ਇੱਕ ਕਿਸੇ ਦਾ ਹੋਰ ਕਮੈਂਟ ਵੀ ਆਇਆ ਸੀ, ਕਹਿੰਦੇ ਸਾਡੀ ਕੱਟੀ ਬਹਿ ਗਈ ਤੇ ਵਧੀਆ ਚੰਗਾ ਭਲਾ ਕੱਖ ਖਾਂਦਾ ਖਾਂਦਾ ਥੱਲੇ ਡਿੱਗ ਗਿਆ ਤੇ ਮੁੜ ਕੇ ਲੱਤਾਂ ਤੋਂ ਖੜਾ ਹੀ ਨਾ ਹੋਇਆ ਗਿਆ। 5-7 ਦਿਨ ਵਧੀਆ ਬੈਠਾ, ਕੱਖ ਪੱਠਾ ਖਾਈ ਗਿਆ, ਪਾਣੀ ਪੀ ਗਿਆ। ਤੇ ਫਿਰ ਇੱਕ ਦਿਨ ਹਨਾ ਵਿਚਾਰਾ ਵਾਹਿਗੁਰੂ ਜੀ ਨੂੰ ਪਿਆਰਾ ਹੋ ਗਿਆ। ਚਲੋ ਹਨਾ ਵੈਸੇ ਇੱਕ ਗੱਲੋਂ ਐਂ ਜੇ ਹੋ ਜਾਂਦਾ, ਮੈਨੂੰ ਥੋੜ੍ਹਾ ਅਫਸੋਸ ਹੋਇਆ ਉਹਦੇ, ਪਰ ਸਾਡੇ ਪਾਪਾ ਕਹਿਣ ਲੱਗ ਗਏ ਚਲੋ ਕਹਿੰਦੇ ਜੇ ਊਂ ਵੀ ਛੱਡਦੇ ਹਨਾ ਤਾਂ ਵੀ ਲੋਕ ਡੰਡੇ ਮਾਰਦੇ, ਗਊਸ਼ਾਲਾ 'ਚ ਛੱਡਦੇ, ਵੱਡੇ ਪਸ਼ੂ ਮਾਰਦੇ, ਤੇ ਚਲੋ ਕੋਈ ਗੱਲ ਨਹੀਂ ਹਨਾ, ਕਹਿੰਦੇ ਵਿਚਾਰਾ ਛੁੱਟ ਗਿਆ, ਚਲੋ ਅਗਲੀ ਜੂਨੀ ਵਿਚਾਰੇ ਦੀ ਵਧੀਆ ਪਵੇ। ਤੇ ਉਹ ਨਾ ਕਿਸੇ ਨੂੰ ਪੁੱਛਿਆ ਸੀਗਾ। ਤੇ ਆਪਣੀ ਸੋਫੀ ਰਾਣੀ ਵਾਸਤੇ ਵੀ ਕਮੈਂਟ ਆਇਆ ਸੀ, ਸੋਫੀ ਨੂੰ ਜ਼ਰੂਰ ਲਿਆਇਆ ਕਰੋ। ਆਪਾਂ ਭਾਲਦੇ ਹਾਂ ਕਿੱਥੇ ਆ ਸੋਫੀ। ਤੇ ਆਪਾਂ ਹੁਣ ਕੁਤਰਦੇ ਹਾਂ ਕੱਖ, ਤੇ ਦੀਦੀ ਕਹਿੰਦੀ ਲੈ ਮੈਂ ਤੇਰੇ ਨਾਲ ਕੱਖ ਕਤਰਾਵਾਂ। ਚਲੋ ਬਣੇ ਰਹੋ ਜੀ ਬਲੌਗ ਦੇ ਨਾਲ, ਫਿਰ ਮਿਲਦੇ ਹਾਂ। ਸੋਫੀ ਲੈ ਪੁੱਤ ਲੈ, ਕੋਈ ਕਹਿੰਦਾ ਸੀਗਾ ਸੋਫੀ ਨੂੰ ਮਿਲਾਇਓ। ਸੋਫੀ ਆ ਸੇ ਇੱਧਰ ਆ। ਸੋਫੀ, ਇਹ ਸਾਡੀ ਕੁੜੀ ਹੈਗੀ ਆ ਬਾਹਲੀ ਡਰੋਕਲ। ਸੋਫੀ ਉਰੇ ਆ।
ਰਾਤ ਨੂੰ ਬਈ ਕੱਲੀ ਨਹੀਂ ਪੈਂਦੀ ਇਹ, ਨਾਲ ਘੁਸੜ ਘੁਸੜ ਪੈਂਦੀ ਹੈ ਅਗਲੇ ਦੇ। ਹਨੇਰੇ ਤੋਂ ਬਹੁਤ ਜ਼ਿਆਦਾ ਡਰਦੀ ਹੈ। ਹਨਾ ਹਨਾ ਸੋਫੀ? ਸੋਫੀ ਉਰੇ ਆ, ਆਇਆ ਪੁੱਤ ਉਰੇ ਆ। ਸੋਫੀ
ਚੱਲ ਪੁੱਤ ਪੂਰਾ
ਨਾ ਨਾ ਪ੍ਰਭ ਤੂੰ ਨਾ ਛੇੜ ਇਹਨੂੰ। ਤੇ ਚਲੋ ਬਈ ਹੁਣ ਕੁਤਰਦੇ ਆ ਕੱਖ।
ਆ ਦੇਖੋ, ਪੂਰੀ ਚੰਗੀ ਨਸਲ ਆ ਜੀ, ਨਸਲ ਪੂਰੀ ਚੰਗੀ।
ਦੀਦੀ ਦੀਦੀ ਕੱਖ ਕੁਤਰੀ ਜਾਂਦੇ ਆ। ਹਾਂ ਭੇਜ।
ਦੇਖ ਲਓ ਜੀ ਨਸਲ, ਨਸਲ ਦੇਖੋ, ਚਿੱਟੀ।
ਨਸਲ ਦੇਖੋ, ਚਿੱਟੀ ਨਹੀਂ ਹੁਣ ਬਰਾਊਨ ਜੀ ਹੋ ਗਏ ਨਾ, ਡੱਬ ਪੈ ਗਏ ਇਹਦੇ।
ਮਿੱਟੀ
ਨਾ ਟੁੱਟ ਜੂ। ਪ੍ਰਭ ਨਾ। ਸੋਫੀ ਸੋਫੀ ਹੁਣ ਸੋਫੀ ਕੱਲੀ ਕੁਤਰ ਦੂ ਕੱਖ, ਕੁਤਰ ਦੇ ਕੱਖ, ਕੁਤਰ ਦੇ, ਚੱਲ ਚੱਲ। ਹਨਾ ਹਨਾ ਸੋਫੀ, ਦੇਖ
ਚੱਲ ਭਰਾਵਾ, ਮੈਂ ਦੇਖ ਭਰਾਵਾ।
ਸੋਫੀ ਰੀਸ ਨਾਲ ਚੜਦੀ ਹੈ ਤੇਰੇ ਨਾਲ।
ਸਾਹਮਣੇ ਮੁੰਡਾ ਹੋ ਗਿਆ ਓਏ।
ਹੈ ਚਲੋ ਕੁਤਰ ਲੈਨੇ ਆ। ਸਿਸਟਰ ਕੁਤਰਦੀ ਆ ਕੱਖ ਹਨਾ। ਉਤਰੇਂਗੀ ਭੂਆ?
ਕਿਹੜੀ ਸਿਸਟਰ ਆ ਮੰਮੀ? ਕਿਹੜੀ
ਮੈਂ ਜਵਾਕਾਂ ਮਗਰ ਬਈ ਦੇਖੋ ਆਦੀ ਨਣਦ ਨੂੰ ਕਹਿਣੀ ਆ ਭੂਆ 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 ਕਹਿੰਦੀ ਮੈਂ ਕੁਤਰਾਂ ਲਿਆ ਕੱਖ।
ਮੰਮੀ, ਕਿਹੜੀ ਸਿਸਟਰ ਆ? ਚੱਲ ਓਏ,
ਆਪਾਂ ਕੱਖ ਪਾਉਣੇ ਤੇ ਕੁਤਰਨੇ ਸਿਖਾਉਣੇ ਆ ਭੂਆ ਨੂੰ। ਭੂਆ ਦੇ ਸਹੁਰੇ ਕਹਿੰਦੇ ਬਈ ਸਿਖਾ ਕੇ ਤੋਰੇ ਉਹਨੂੰ ਕੰਮ। ਹੋਰ
ਆਪੇ ਚੱਲ ਤੂੰ।
ਤੋਰ ਤੋਰ ਗਾਹਾਂ ਚੱਲੀ।
ਆਈ ਨਾ ਜਾ, ਪਰੇ ਹੋ ਜਾ ਸੋਫੀ।
ਜ਼ਿਆਦਾ ਤੰਗ ਕਰਿਆ ਵਾ। ਪਰਸੋਂ ਮੀਂਹ ਸਾਡੇ ਆ ਰਿਹਾ ਸੀ, ਪਰ ਕੱਲ ਬਹੁਤ ਜ਼ਿਆਦਾ ਗਰਮੀ ਸੀ। ਅੱਜ ਬੱਦਲ ਆ, ਅੱਜ ਵੀ ਸਾਹ ਸੁੱਕੀ ਜਾਂਦੇ। ਦੇਖ ਹੀ ਰਹੋ ਪਸੀਨੇ ਨਾਲ ਭਿੱਜੇ ਵੇ। ਇੰਨੀ ਹਾਈਟ ਆ ਬਈ ਸਾਡੀ ਮੱਝ ਦੀ, ਜਿਹੜੇ ਆਪਾਂ ਸੇਲ ਕਰਨੀ ਆ। ਮੇਰੀ 5 ਫੁੱਟ ਆ 3 ਇੰਚ ਆ।
ਲੈ ਆਓ ਪੀ ਲਾ, ਪੀ ਲਾ ਹੁਣ, ਨਹੀਂ ਪੀਣਾ। ਬੱਚਾ ਤਾਂ ਗਿਆ ਵੀਰੇ ਆਪਣਾ ਵਿਚਾਰਾ, ਚਲੋ ਕਿਸੇ ਚੰਗੀ ਜੂਨ ਨੂੰ ਪਵੇ। ਨੇੜੇ ਹੋ ਜਾ। ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੀ ਵੀਡੀਓ ਨੂੰ ਇੰਨਾ ਰਿਸਪੌਂਸ ਦਿੰਦੇ ਹੋ, ਮੇਰਾ ਸਾਥ ਦਿੰਦੇ ਹੋ। ਆਪਾਂ ਨਾ ਮੱਝਾਂ ਨਵਾ ਲਈਏ, ਥੋੜਾ ਰੁਕ ਕੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਅੰਦਰੋਂ ਥਾਂ ਧੋ ਲਈਏ, ਥਾਂ ਥੂੰ ਧੋ ਲਿਆ, ਅੰਦਰ ਲਗਾ ਨਵਾ ਲਿਆ, ਬਸ ਪਾਣੀ ਪਿਆ ਲਈਏ, ਫਿਰ ਗੱਲ ਕਰਦੇ ਆਪਾਂ ਤੁਹਾਡੇ। ਹਾਂਜੀ ਵੀਰੇ, ਮੱਝਾਂ ਆਪਾਂ ਨਵਾ ਲਈਆਂ ਤੇ ਆਪਾਂ ਜਿਹੜੀ ਫੀਡ ਸਟਾਰਟ ਕਰਾਂਗੇ ਹੈ ਨਾ ਵੀ ਆ ਸੂਣ ਵਾਲੀ ਮੱਝਾਂ ਦੀ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਆਪਣੀ ਮੱਝ ਨੂੰ ਇੱਕ ਤਾਂ ਆਪਾਂ ਹੈ ਨਾ ਵੀ ਟਰਾਂਜੈਕਸ਼ਨ ਫੀਡ ਪਈ ਸੀ ਥੋੜ੍ਹੀ ਜਿਹੀ, ਉਹ ਸ਼ੁਰੂ ਕਰਤੀ ਵੀ ਆਪਾਂ ਵੈਸੇ ਵੀ ਲੈ ਕੇ ਨਹੀਂ ਆਏ, ਆਪਣੀ ਝੋਟੀ ਵਾਲੀ ਪਈ ਸੀ ਉਹ ਸ਼ੁਰੂ ਕਰੀ ਹੈ ਜੀ 'ਚ ਵੀ ਡੇਢ ਕੁ ਮਹੀਨਾ ਰਹਿ ਗਿਆ, ਇੱਕ ਦੋ ਦਿਨ ਉੱਤੇ ਹੀ ਸੀਗੇ। ਤੇ ਇੱਕ ਆਪਾਂ ਵਾਰੀ ਵਾਰੀ ਹੈ ਨਾ ਤੁਹਾਡਾ ਧੰਨਵਾਦ ਕਰਦੇ ਹਾਂ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਮੈਨੂੰ ਨਿਮਾਣੀ ਨੂੰ ਮਾਣ ਬਖਸ਼ਿਆ। ਇੱਕ ਨਾ ਵੀ ਸਾਡੇ ਪਿੰਡ ਦੇ ਵੀਰ ਆ ਤੇ ਉਹਨਾਂ ਨੇ ਮੈਨੂੰ ਫੋਨ ਲਾਇਆ, ਕਹਿੰਦੇ ਵੀਰੇ ਤੈਨੂੰ ਸਿਜਦਾ ਕਰਦਾ ਮੈਂ, ਸਲਾਮ ਕਰਦਾ ਹੈ ਨਾ ਵੀ ਜਿਹੜੀ ਤੂੰ ਇੰਨੀ ਮੁਸ਼ਕਲਾਂ ਦੇ ਬਾਵਜੂਦ ਵੀ ਹੈ ਨਾ ਵੀ ਡਟ ਕੇ ਖੜ੍ਹੀ ਆ, ਆਪਦੀ ਜ਼ਿੰਮੇਵਾਰੀ ਨਿਭਾ ਰਹੀ ਆ। ਤੇ ਕਹਿੰਦੇ ਵੀ ਤੂੰ ਇਸ ਘਰ ਦੀ ਨੂੰਹ ਨਹੀਂ ਹੁਣ ਪੁੱਤ ਵੀ ਆ। ਵੀਰੇ ਹਾਂਜੀ, ਮੈਂ ਉਹਨਾਂ ਵਾਲੇ ਫਰਜ਼ ਸਾਰੇ ਨਿਭਾ ਰਹੀ ਹਾਂ, ਪਰ ਹੈ ਨਾ ਕਿਤੇ ਨਾ ਕਿਤੇ ਕਮੀ ਮਹਿਸੂਸ ਜ਼ਰੂਰ ਹੁੰਦੀ ਆ ਵੀ ਉਹ ਮੇਰੇ ਨਾਲ ਖੜ੍ਹਦੇ ਜੇ ਅੱਜ ਜਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹੈ ਨਾ ਮੇਰੇ ਨਾਲ, ਤਾਂ ਗੱਲ ਹੋਰ ਹੋਣੀ ਸੀ। ਕਿਉਂਕਿ ਆਪਾਂ ਵਧੀਆ ਘੈਂਟ ਘੈਂਟ ਬਲੌਗ ਲੈ ਕੇ ਆਉਂਦੇ ਹੁਣ ਤੁਹਾਡੇ ਸਾਹਮਣੇ, ਪਰ ਹੈ ਨਾ ਕਿਤੇ ਨਾ ਕਿਤੇ ਹੌਸਲਾ ਟੁੱਟ ਜਾਂਦਾ ਗਾ ਵੀ ਜਦੋਂ ਕੋਈ ਗੱਲ ਯਾਦ ਆ ਜਾਂਦੀ ਆ। ਹੌਸਲਾ ਰੱਖਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹਾਂ, ਪਰ ਕਿਤੇ ਨਾ ਕਿਤੇ ਆ ਕੇ ਹਾਰ ਜਾਂਦੇ ਹਾਂ, ਸਬਰ ਟੁੱਟ ਜਾਂਦਾ। ਤੇ ਆਪਾਂ ਜਿਹੜੇ ਦੱਸਿਆ ਸੀ ਵੀਰੇ ਹੈ ਨਾ ਵੀ ਆਪਾਂ ਨੂੰ ਦੰਦਾਂ ਦੀ ਤਕਲੀਫ ਆ, ਵੀ ਉਹ ਅੱਗੇ ਨਾਲੋਂ ਥੋੜ੍ਹਾ ਫਰਕ ਹੈ। ਆਪਾਂ ਫਟਕੜੀ ਦੀਆਂ ਵੀ ਮਤਲਬ ਕਿ ਉਹ ਘੋਲ ਕੇ ਉਹਦੀਆਂ ਕੁਰਲੀਆਂ ਕਰੀਆਂ ਸੀ, ਉਹਦੇ ਨਾਲ ਦਰਦ ਨੂੰ ਥੋੜ੍ਹਾ ਆਰਾਮ ਮਿਲਿਆ, ਪਰ ਡਾਕਟਰਾਂ ਨੇ ਘੜ ਘੜ ਕੇ ਦੰਦ ਛੋਟਾ ਕਰਤਾ।
ਵੈਸੇ ਨਾ ਮੈਂ ਛੇਤੀ ਛੇਤੀ ਵੀ ਕਿਸੇ ਚੀਜ਼ ਦੀ ਵੀ ਦਵਾਈ ਨਹੀਂ ਲੈਂਦੀ ਹੁੰਦੀ, ਪਰ ਫੇਰ ਵੀ ਦੀਦੀ ਕਹਿਣ ਲੱਗ ਗਏ, ਨਹੀਂ ਹੁਣ ਸਾਰੇ ਘਰ ਦੀ ਜ਼ਿੰਮੇਵਾਰੀ ਤੇਰੇ ਤੇ ਆ, ਤੂੰ ਦਵਾਈ ਬੂਟੀ ਤਾਂ ਚੱਜ ਨਾਲ ਲੈ। ਤੇ ਉਹ ਆਪਾਂ ਲੈ ਕੇ ਆਏ ਆ। ਤੇ ਮੱਝਾਂ ਦੀ ਜਿਹੜੀ ਫੀਡ ਹੋਈ, ਜਿਹੜੀ ਚੀਜ਼ ਕੋਈ ਵੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਸਾਡੀ ਲਾਡੋ। ਲਾਡੋ ਦੇਖੋ, ਪੂਰੀ ਜੈਡ ਬਲੈਕ ਆ। ਇਹ ਤੜਕੇ ਬਹੁਤ ਜ਼ਿਆਦਾ ਤੰਗ ਕਰਦੀ ਆ। ਤੈਨੂੰ ਸੁਣ ਗਿਆ ਪੁੱਤ? ਹੈਂ, ਮੈਂ ਤੈਨੂੰ ਬੁਲਾਈ ਜਾਂਦੀ ਆ। ਤੇ ਇਹਦੀ ਮਾਂ ਦਾ ਨਾਂ ਹੈਗਾ ਰਾਣੋ। ਧਾਰਾਂ ਵੇਲੇ ਜਦੋਂ ਵੀ ਮੈਂ ਇਹਨੂੰ ਬੋਲ ਮਾਰਾਂ ਨਾ, ਇਹ ਉਹਦੀ ਖੜੀ ਹੋ ਜਾਂਦੀ ਆ। ਤੇ ਆਹ ਮੱਝ ਵੀਰੇ ਹੈ ਤਾਂ ਸਾਡੀ ਬਹੁਤ ਜ਼ਿਆਦਾ ਵਧੀਆ, ਪਰ ਇਸ ਵਾਰ ਇਹਨੇ ਸਾਨੂੰ ਬਹੁਤ ਤੰਗ ਕਰਿਆ। ਇਹਦੀ 4 ਵਾਰੀ AI ਕਰਵਾਤੀ ਆਪਾਂ, ਪਰ ਉਹੀ ਵਾਰ-ਵਾਰ ਹਨਾ ਰਿਪੀਟ ਕਰੀ ਜਾਂਦੀ ਹੈ ਵੀ 10 ਕੁ ਦਿਨਾਂ ਤੋਂ ਵੀ ਇਹ ਜਾਲਾ ਜਿਹਾ ਸਿੱਟ ਜਾਂਦੀ ਆ, ਪਤਾ ਹੀ ਨਹੀਂ ਕੀ ਚੱਕਰ ਆ ਇਹਦਾ। ਹੁਣ ਆਪਾਂ ਕੋਈ ਇਹਦੇ ਟੈਸਟ ਵਗੈਰਾ ਕਰਾਵਾਂਗੇ। ਹੁਣ ਵੀ ਇਹ ਹੀਟ 'ਚ ਆਈ ਹੋਈ ਆ, ਪਰ ਕਹਿੰਦੇ ਵੀ ਹੀਟ ਲੰਘਾ ਦਿਓ। ਮੈਂ ਡਾਕਟਰ ਨੂੰ ਕਿਹਾ ਸੀ, ਮੈਂ ਕਿਹਾ ਵੀਰੇ ਵੀ ਆਪਾਂ 0.79 ਵਾਲਾ ਵੀ ਫਾਰਮੂਲਾ ਵਰਤੀਏ। ਉਹ ਕਹਿੰਦੇ ਹਾਂ ਵੀ ਉਹੀ ਵਰਤ ਕੇ ਦੇਖਾਂਗੇ ਆਪਾਂ। ਨਾ ਡੋਲਦੀ ਕਿਉਂ? ਤੇ ਪਰ ਕਹਿੰਦੇ ਹਜੇ ਮਹੀਨਾ ਡੇਢ ਮਹੀਨਾ ਤੁਸੀਂ ਖੜ੍ਹ ਜਾਓ। ਅੱਗੇ ਨਾ ਵੀ ਇੱਕ ਮਹੀਨੇ ਬਾਅਦ ਇਹ ਨਵੀਂ ਹੋ ਗਈ ਸੀਗੀ, ਪਰ ਇਸ ਵਾਰ ਪਤਾ ਨਹੀਂ ਕੀ ਹੋਇਆ ਇਹਨੂੰ। ਕਹਿੰਦੇ ਹੁੰਦੇ ਆ ਨਾ ਜਦੋਂ ਟਾਈਮ ਮਾੜਾ ਹੋਵੇ, ਇਸ ਵਾਰ ਤਾਂ ਬਸ ਸਾਡੇ ਤੇ ਟਾਈਮ ਮਾੜਾ ਹੀ ਚੱਲ ਰਿਹਾ, ਪਤਾ ਨਹੀਂ ਕਦੋਂ ਚੰਗਾ ਦਿਨ ਆਊ। ਬਹੁਤ ਸਾਰੇ ਭੈਣ ਭਰਾ ਕਹਿੰਦੇ ਵੀ ਆ ਜੇ ਰਾਤ ਆ ਤਾਂ ਦਿਨ ਵੀ ਚੜੂ, ਪਰ ਪਤਾ ਨਹੀਂ ਵੀਰੇ ਹਨਾ ਉਹ ਦਿਨ ਕਦੋਂ ਚੜੂ। ਤੇ ਦੇਖੋ ਆਹ ਮਾਵਾਂ ਧੀਆਂ ਤੇ ਆਹ ਹੈਗੀ ਸਾਡੀ ਦੇਖੋ ਪਹਿਲਣ ਝੋਟੀ। ਇਹਦਾ ਅੱਡਰ ਬਹੁਤ ਸੋਹਣਾ ਕੱਟ ਵਾਲਾ। ਲਾਡੋ, ਓਏ ਲਾਡੋ, ਆ ਜਾ, ਆ ਜਾ ਪੁੱਤ। ਇਹ ਬਹੁਤ ਤੰਗ ਕਰਦੀ ਆ ਸਵੇਰੇ ਜਦ ਮੈਂ ਖੁੱਲੀ ਛੱਡ ਦਿੰਦੀ ਆ। ਤੇ ਦੋ ਚੋਬਰ ਸਾਡੇ ਉਹ ਖੜੇ ਤੇ ਇੱਕ ਚੋਬਰ ਸਾਡਾ ਵਿਚਾਰਾ ਜਹਾਨੋਂ ਤੁਰ ਗਿਆ। ਹਾਂ ਬਹਿ ਗਈ ਮੈਡਮ ਕੱਖ ਖਾ ਕੇ। ਤੇ ਇਹਨਾਂ ਦੇ ਵਿਚਾਰੀਆਂ ਦੇ ਹਨਾ ਸਿੰਗਾਂ ਤੇ ਤੇਲ ਵੀ ਨਹੀਂ ਲੱਗਿਆ, ਕਿਉਂਕਿ ਆਪਾਂ ਨੂੰ ਕਦੇ ਕਿਤੇ ਜਾਣਾ ਪੈ ਜਾਂਦਾ, ਕਦੇ ਕਿਤੇ। ਥੋੜ੍ਹੀ ਜਿਹੀ ਹੁਣ ਘੱਟ ਸੰਭਾਲ ਹੁੰਦੀ ਹੈ ਵਿਚਾਰੀਆਂ ਦੀ। ਤੇ ਇਹਦੀ ਦੇਖੋ ਅੱਡਰ ਕੁਆਲਿਟੀ। ਤੇ ਆਹ ਹੁਣ ਦੇਖੋ ਵੀਰੇ ਹਨਾ ਜਿਹੜੀ ਆਪਣੀ ਆ 15 ਦਿਨ ਰਹਿੰਦੇ ਆ ਮੱਝ 'ਚ, ਵੀ 18 ਹੀ ਰਹਿੰਦੇ ਆ, ਮਤਲਬ ਕਿ ਅੱਜ 28 ਤਰੀਕ ਆ, 15 1 ਤਰੀਕ ਨੂੰ ਇਹ 'ਚ ਰਹੂਗਾ ਡੇਢ ਮਹੀਨਾ। ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਅੱਡਰ ਕੁਆਲਿਟੀ ਤੇ ਆਪਾਂ ਜਿਹੜਾ ਦਿੰਦੇ ਹੁਣ ਵਾਈਟ ਮੈਚ ਉਹਦਾ ਰਿਜ਼ਲਟ। ਤੇ ਇਹਨੂੰ ਵੀ ਆਪਾਂ ਉਹੀ ਪਾਇਆ ਸੀਗਾ ਬੈੜ ਨੂੰ। ਲਿੱਸੀ ਆ ਗੱਲ ਕਰ, ਪਤਾ ਨਹੀਂ ਤਾਂ ਦੁੱਧ ਦੀ ਖਾਰ ਮੰਨਦੀ ਹੈ ਵੈੜ ਸਾਡੀ।
ਤੇ ਇਹ ਭੈਣ ਸਾਡੀ ਵਧੀਆ ਤੇ ਇਹਨੂੰ ਟ੍ਰਾਂਜੈਕਸ਼ਨ ਫੀਡ ਸ਼ੁਰੂ ਕਰਤੀ ਆਪਾਂ। ਦੇਖੋ ਐ ਮੈਡੀਕਲ ਖੁੱਲਿਆ ਰਹਿੰਦਾ ਗਾ ਆਪਣੇ ਘਰੇ ਤਾਂ। ਆਹ ਹਜੇ ਝੋਟੀ ਨੂੰ ਫੀਡ ਪਾਉਣੀ ਆ। ਤੇ ਆਹ ਟ੍ਰਾਂਜੈਕਸ਼ਨ ਫੀਡ ਆਪਣੀ ਇੰਨੀ ਕੁ ਪਈ ਸੀਗੀ ਥੋੜ੍ਹੀ ਜਿਹੀ, ਤੇ ਇਹ ਆਪਾਂ ਅੱਜ ਇਹ ਮੱਝ ਨੂੰ ਸ਼ੁਰੂ ਕਰਤੀ। ਤੇ ਹੁਣ ਆਪਾਂ ਇਹਨੂੰ ਸਰ੍ਹੋਂ ਵਾਲੀ ਲੇਟੀ ਜਾਂ ਵੀ ਦਾਣਾ ਦਲਾਵਾਂਗੇ ਆਪ ਹੀ। ਸਰ੍ਹੋਂ ਇਹਦੀ ਪਾਈ, ਕਣਕ ਪਾਉਣੀ ਆ। ਤੇ ਫੀਡ ਵਾਸਤੇ ਗੱਟੇ ਭਰੇ ਪਏ ਆ। ਫੀਡ ਵਾਸਤੇ ਇੱਕ ਗੱਟਾ ਰਹਿ ਗਿਆ, ਆਪਾਂ ਕੱਲ੍ਹ ਨੂੰ ਫੀਡ ਬਣਾਵਾਂਗੇ। ਜੇ ਕੋਈ ਆਖੇ ਲੱਗਿਆ ਤਾਂ ਵੀਰੇ ਆਪਾਂ ਹਨਾ ਉੱਥੋਂ ਦੀ ਵੀਡੀਓ ਵੀ ਜ਼ਰੂਰ ਬਣਾਵਾਂਗੇ, ਜਿੱਥੇ ਆਪਾਂ ਫੀਡ ਬਣਵਾ ਕੇ ਲਿਆਉਣੇ ਹੁੰਦੇ ਆ। ਤੇ ਇਹ ਰਿਹਾ ਵੀਰੇ ਸਾਡਾ ਛੋਟਾ ਜਿਹਾ ਘਰ। ਤੁਸੀਂ ਕਹਿੰਦੇ ਹੁੰਦੇ ਭੈਣੇ ਤੁਹਾਨੂੰ ਮਿਲਣਾ, ਮਿਲਣ 'ਚ ਵੀਰੇ ਕੋਈ ਚੱਕਰ ਨਹੀਂ। ਮੈਨੂੰ ਐਂ ਹੋ ਜਾਂਦਾ ਤੁਸੀਂ ਐਂ ਕਹਿ ਦੋਗੇ ਵੀ ਲੈ ਨਿੱਕਾ ਜਿਹਾ ਘਰ ਹੈ ਇਹਨਾਂ ਦਾ। ਦੇਖੋ, ਤੇ ਉਹ ਡੱਬੇ 'ਚ ਪਾਇਆ ਵਾ ਵੱਡੇ 'ਚ ਮਿਨਰਲ, ਆਪਾਂ ਉਹ ਛੋਟੀ ਕੱਟੀ ਵਾਸਤੇ ਲਿਆਂਦਾ ਸੀਗਾ ਥੋੜ੍ਹਾ ਜਿਹਾ। ਤੇ ਇੱਕ ਕਿਸੇ ਦਾ ਕਮੈਂਟ ਆਇਆ ਸੀ ਨਾ, ਉਹ ਭਾਰ ਵਾਸਤੇ ਪੁੱਛਦੇ ਸੀ ਵੀ ਕੀ ਦਈਏ। ਵੀਰੇ ਸੱਤਿਆਨਾਸੀ ਕਹਿ ਦਿੰਦੇ ਵੀ ਸਭ ਤੋਂ ਵਧੀਆ ਹੈਗੀ, ਵੀ ਸੱਤਿਆਨਾਸੀ ਦਿਓ ਪਸ਼ੂ ਨੂੰ। ਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਕਮੈਂਟਾਂ ਦਾ ਵੀਰੇ ਮੈਨੂੰ ਬਹੁਤ ਹੌਸਲਾ ਮਿਲਦਾ, ਫਿਰ ਐਂ ਹੋ ਜਾਂਦਾ ਵੀ ਕੋਈ ਹੋਰ ਵੀਡੀਓ ਬਣਾਵਾਂ। ਹਨਾ ਲਾਡੋ? ਕਹਿ ਬਈ ਕਮੈਂਟ ਕਰ ਦਿਆ ਕਰੋ ਸਾਨੂੰ ਘੈਂਟ ਘੈਂਟ, ਹਨਾ ਲਾਡੋ? ਇਹ ਮੇਰਾ ਪੁੱਤ ਬਹੁਤ ਸਿਆਣਾ ਤੇ ਅੱਜ ਆਪਾਂ ਤੁਹਾਨੂੰ ਸੋਫੀ ਨਾਲ ਵੀ ਮਿਲਾਤਾ। ਕਮੈਂਟ ਆਇਆ ਸੀ ਵੀ ਸੋਫੀ ਨੂੰ ਜ਼ਰੂਰ ਲਿਆਓ ਵੀਡੀਓ 'ਚ। ਤੇ ਚਲੋ ਵੀਰੇ, ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ ਆਪਾਂ। ਤੇ ਹੁਣ ਇਹ ਥਣ ਵੀ ਬਹੁਤ ਸੋਹਣੇ ਨਿਕਲੇ, ਦੇਖੋ ਚਾਰੇ ਥਣ। ਹਾਂ ਰਾਣੋ, ਹੁਣ ਥਣ ਸੋਹਣੇ ਨਿਕਲੇ। ਤੇ ਚਲੋ ਲਾਡੋ, ਬਾਏ ਬਾਏ ਪੁੱਤ। ਚਲੋ ਵੀਰੇ, ਆਪਾਂ ਚੋਣੇ ਧਾਰਾਂ, 5 ਵੱਜਣ ਵਾਲੇ ਆ। ਤੇ ਹੋਰ ਕਿਸੇ ਵੀਡੀਓ 'ਚ ਮਿਲਦੇ ਆ। ਬਾਏ।